ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਆਪਣਾ ਸੂਟ ਫੈਂਸੀ ਹੁੰਦਾ ਹੈ, ਜਾਰਜਟ ਦਾ ਸੂਟ ਆ, ਸਾਰੇ ਵਰਕ ਆ ਅਗਲੇ ਪੱਲੇ ਤੇ, ਤੇ ਲੈਂਥ ਆਹ ਪੂਰੀ ਕਰਨ ਵਾਸਤੇ ਨੀਚੇ ਤੋਂ ਸਾਫ ਆ ਤੇ ਬਾਜੂ ਵੀ ਪਲੇਨ ਨੇ। ਇਹ ਤੇ ਕੋਈ ਵਰਕ ਨਹੀਂ ਆਇਆ, ਕੋਈ ਲੈਸ ਨਹੀਂ ਲੱਗੀ ਹੋਈ। ਇਹਨੂੰ ਆਪਾਂ ਹੋਰ ਫੈਂਸੀ ਕਰਨਾ, ਪਾਰਟੀ ਵੇਅਰ ਸੂਟ ਕਰਨਾ। ਇਹਦੇ ਵਾਸਤੇ ਆਪਾਂ ਹੁਣ ਆਪਾਂ ਲੈਸ ਲਾਵਾਂਗੇ। ਆਹ ਲੈਸ ਆਪਣੀ, ਪਹਿਲਾਂ ਤਾਂ ਆਪਾਂ ਲੈਸ ਨੂੰ ਇਦਾਂ ਬਾਜੂ ਤੇ ਲਾ ਲਵਾਂਗੇ ਇਸ ਤਰੀਕੇ। ਚਾਹੇ ਸੂਟ ਆਪਣਾ ਬਣਿਆ ਵੀ ਹੋਇਆ ਤਾਂ ਵੀ ਆਪਾਂ ਉਹਨੂੰ ਘੇਰੇ ਤੇ ਲਗਾਣੀ ਹੋਵੇ ਤਾਂ ਲਗਾ ਸਕਦੇ ਹਾਂ। ਬਾਜੂ ਨੂੰ ਥੋੜ੍ਹੀ ਜਿਹੀ ਉਧੇੜ ਕੇ, ਦੋ ਤਿੰਨ ਇੰਚ ਉਧੇੜ ਕੇ ਤੇ ਇੱਥੋਂ ਲੈਸ ਇਸ ਤਰ੍ਹਾਂ ਧਰ ਕੇ ਤੇ ਲਗਾਵਾਂਗੇ। ਲਗਾਉਣ ਲਈ ਆਪਾਂ ਹੁਣ ਤੁਹਾਨੂੰ ਦੱਸਾਂਗੇ ਮਸ਼ੀਨ ਬਾਰੇ। ਧਾਗਾ ਪਾਉਣਾ ਤਾਂ ਤੁਹਾਨੂੰ ਦੱਸਿਆ ਹੋਇਆ ਪਹਿਲਾਂ, ਜਦ ਆਪਾਂ ਧਾਗਾ ਇੱਥੇ ਪਾਉਣੀ ਰੀਲ, ਉਸ ਤੋਂ ਬਾਅਦ ਫਿਰ ਇੱਧਰ ਲੈ ਕੇ ਆਉਣੀ ਹੈ। ਆਹ ਪੱਤੀ ਦੇ ਨੀਚੇ ਉਹ ਕਰਨੀ ਹੈ। ਅੱਜ ਪੱਤੀ ਜਾ ਰਹੀ ਹੈ ਤੇ ਨੀਚੇ ਦੀ, ਉਸ ਤੋਂ ਫਿਰ ਉੱਪਰ ਨੂੰ ਲੈ ਕੇ ਆਉਣਾ, ਫਿਰ ਇੱਧਰੋਂ ਸਾਈਡ ਤੋਂ ਇੱਧਰ ਘੁਮਾ ਕੇ ਲੈ ਕੇ ਜਾਣੀ ਇੱਧਰ ਨੂੰ, ਨੀਚੇ ਨੂੰ, ਇੱਧਰੋਂ ਫਿਰ ਇੱਧਰ ਨੂੰ। ਫਿਰ ਇੱਥੇ ਵਿੱਚ ਹੁੱਕ ਦਿੱਤੀ ਹੋਈ ਹੈ, ਇਹਦੇ ਵਿੱਚ ਹੁੱਕ ਆ। ਆਹ ਦੇਖੋ, ਉੱਪਰ ਨੀਚੇ ਕਰਦੇ ਆਪਾਂ। ਆਹ ਦੇਖੋ ਹੁੱਕ, ਇਸ ਹੁੱਕ ਵਿੱਚ ਆਪਣੇ ਆਪ ਧਾਗਾ ਇੱਥੋਂ ਆਪਾਂ ਘੁਮਾ ਕੇ ਜਦੋਂ ਲੈ ਕੇ ਜਾਣਾ ਇੱਧਰ ਨੂੰ, ਫਿਰ ਇੱਧਰ ਲੈ ਕੇ ਆਉਣੀ, ਹੁੱਕ ਵਿੱਚ ਪੈ ਜਾਣਾ। ਉਸ ਤੋਂ ਪਾਉਣ ਤੋਂ ਬਾਅਦ ਫਿਰ ਇੱਥੋਂ ਧਾਗਾ ਪਾ ਲੈਣਾ ਸੂਈ 'ਚ। ਸੂਈ 'ਚ ਧਾਗਾ ਇੱਥੋਂ ਹੀ ਸਿੱਧਾ ਇੱਦਾਂ ਪੈਂਦਾ ਵਾ, ਸਾਈਡਾਂ ਤੋਂ ਨਹੀਂ ਪੈਂਦਾ ਹੈਗਾ। ਤੇ ਜਿਵੇਂ ਆਪਣੀ ਇੰਟਰਲੋਕ ਵਾਲੀ ਮਸ਼ੀਨ ਤਾਂ ਸ਼ੇਪ ਸਿੱਧੀ ਹੁੰਦੀ ਹੈ, ਉਸ ਤਰ੍ਹਾਂ ਇਹਦੀ ਵੀ ਸਿੱਧੀ ਹੈ। ਉਸ ਤੋਂ ਬਾਅਦ ਹੁਣ ਆਪਾਂ ਕਰ ਲਿਆ ਵਾ ਇਹਨੂੰ ਜਿਗ ਜੈਨ ਤੇ। ਜਿਗ ਜੈਨ ਨਾਲ ਮਤਲਬ ਆਪਣਾ ਇੱਕ ਸੀਨ ਨਾਲ ਹੀ ਲੈਸ ਆਪਣੀ ਕੰਪਲੀਟ ਹੋ ਜਾਣੀ ਹੈ। ਸਿੰਪਲ ਸੀਨ ਲਾਉਂਦੇ ਸੀ ਆਪਣੀ ਦੋ ਨੰਬਰ ਤੇ, ਉਹਦੇ ਤੇ ਆਪਾਂ ਨੂੰ ਫਿਰ ਕਈ ਵਾਰੀ ਦੋ ਸੀਨਾਂ ਲਾਉਣੀਆਂ ਪੈਂਦੀਆਂ ਨੇ, ਇੱਕ ਸੀਨ ਨਾਲ ਲੈਸ ਕਈ ਵਾਰੀ ਉੱਠਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਜਿਗ ਜੈਨ ਦੇ ਫੰਕਸ਼ਨ ਆ ਗਿਆ ਤਿੰਨ ਤੇ, ਤਿੰਨ ਹੀ ਆਪਾਂ ਉੱਪਰ ਕਰ ਲਿਆ, ਤਿੰਨ ਉੱਪਰ ਕਰ ਲਿਆ, ਤਿੰਨ ਹੀ ਇੱਥੇ ਆ ਗਿਆ ਆਪਣਾ। ਤੇ ਨੰਬਰ ਸੇਮ ਆ ਆਪਾਂ ਦਿੱਤਾ ਹੁੰਦਾ, ਐਰੋ ਜਿਹਾ ਬਣਾਇਆ ਹੁੰਦਾ, ਇਹਦੀ ਸੇਧ ਨੂੰ ਸਿੱਧਾ ਤਿੰਨ ਹੀ ਉੱਪਰ ਕਰ ਲਿਆ, ਤਿੰਨ ਹੀ ਇੱਥੋਂ ਨੰਬਰ ਹੈ, ਤਿੰਨ ਹੀ ਇੱਥੋਂ, ਤਿੰਨਾਂ ਜਗ੍ਹਾ ਤਿੰਨ ਤਿੰਨ ਕਰ ਲਿਆ। ਆਪਾਂ ਲੈਸ ਲਾਉਣ ਵਾਸਤੇ ਬਖੀਆ ਜਿਹੜਾ ਵੀ ਉਹ ਵੱਡਾ ਰੱਖਾਂਗੇ ਥੋੜ੍ਹਾ ਜਿਹਾ, ਬਖੀਆ ਜਿਹੜਾ ਆਪਾਂ ਆਹ ਚਾਰ ਨੰਬਰ 'ਤੇ ਕਰ ਲਿਆ। ਤੇ ਇਹ ਹੈਗੀ ਆਪਣੀ ਧਾਗਾ ਟਾਈਟ ਜਾਂ ਲੂਜ, ਜੇ ਆਪਾਂ ਦੇਖਣਾ ਚੈੱਕ ਕਰਨਾ ਧਾਗਾ ਆਪਣਾ ਲੂਜ ਆ ਜਾਂ ਟਾਈਟ ਆ, ਉਹਨੂੰ ਸੈਟਿੰਗ ਕਰਨ ਵਾਸਤੇ ਹੈ। ਠੀਕ, ਹੁਣ ਆਪਾਂ ਦੱਸਾਂਗੇ ਤੁਹਾਨੂੰ ਲੈਸ ਲਾਉਣੀ।
ਆਪਾਂ ਬਾਜੂ ਸਿੱਧੀ ਰੱਖ ਲਈ, ਉੱਪਰ ਲੈਸ ਸਿੱਧੀ। ਇਸ ਤਰ੍ਹਾਂ ਸੀਨ ਲਗਾ ਕੇ ਆਪਾਂ ਦੇਖ ਸਕਦੇ ਹਾਂ ਵੀ ਆਪਣੀ ਲੈਸ ਵਗੈਰਾ ਸਹੀ ਹੈ। ਬਾਜੂ ਦੀ ਪਹਿਲਾਂ ਸਿਲਾਈ ਕੀਤੀ ਹੋਈ ਹੈ, ਇਸ ਕਰਕੇ ਆਪਾਂ ਨੂੰ ਥੋੜ੍ਹਾ ਸਲੋ ਲਾਣੀ ਪੈਂਦੀ ਹੈ। ਇਹ ਆਪਣੇ ਬਾਜੂ ਤੇ ਲੈਸ ਇਸ ਤਰੀਕੇ ਲੱਗ ਚੁੱਕੀ ਹੈ। ਸਿੰਪਲ ਬਾਜੀ ਹੀ, ਸਿੰਪਲ ਆਪਾਂ ਫੈਂਸੀ ਬਾਜੂ ਤਿਆਰ ਕਰ ਲਈ। ਜਦੋਂ ਵੀ ਆਪਾਂ ਧਾਗਾ ਕੱਟਣਾ ਵਾ, ਸੂਈ ਨੂੰ ਉੱਪਰ ਕਰਨਾ ਵਾ, ਉੱਪਰ ਕਰਕੇ ਇਸ ਤਰ੍ਹਾਂ ਪਿੱਛੋਂ ਦੀ ਘੁਮਾ ਕੇ ਕੱਟਣ ਨੇ ਆਪਣੇ ਆਪ ਧਾਗਾ ਕੱਟਤਾ। ਹੁਣ ਆਪਾਂ ਇੱਥੋਂ ਕੈਂਚੀ ਨਾਲ ਲੈਸ ਕੱਟ ਦੇਣੀ ਹੈ। ਇਹ ਆਪਣੇ ਬਾਜੂ ਤੇ ਲੈਸ ਲੱਗ ਗਈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਘੇਰੇ ਤੇ ਲਾਣੀ ਲੈਸ। ਇਸ ਤਰੀਕੇ ਹੁਣ ਆਪਾਂ ਕਮੀਜ਼ ਦੇ ਘੇਰੇ ਤੇ ਕਰਾਂਗੇ। ਕਮੀਜ਼ ਦੇ ਘੇਰੇ ਨੂੰ ਪਹਿਲਾਂ ਹੀ ਤਰਪਾਈ ਵਗੈਰਾ ਕੀਤੀ ਹੋਈ ਹੈ। ਇਸ ਤਰ੍ਹਾਂ ਆਪਾਂ ਉਹਨੂੰ ਲੈਸ ਨੂੰ ਥੋੜ੍ਹਾ ਫੋਲਡ ਕਰ ਲਵਾਂਗੇ, ਨੀਚੇ ਨੂੰ ਫੋਲਡ ਕਰਕੇ ਇਸ ਤਰੀਕੇ ਸਾਰਾ ਕਰਕੇ। ਇਹ ਪਾਵਰ ਆਪਣੇ ਹੱਥ 'ਚ ਹੁੰਦੀ ਹੈ, ਤੇਜ਼ ਜਾਂ ਹੌਲੀ ਚਲਾਣੀ ਉਹ ਆਪਾਂ ਆਪਣੇ ਕੰਟਰੋਲ ਕਰ ਸਕਦੇ ਹਾਂ। ਇੱਥੇ ਹੁਣ ਆਪਾਂ ਪਹਿਲਾਂ ਹੀ ਫੋਲਡ ਕਰ ਲੈਣ ਲੱਗੇ ਹਾਂ।
ਇੱਥੋਂ ਧਿਆਨ ਰੱਖਣਾ ਆਪਣਾ, ਨੀਚੇ ਤੋਂ ਉੱਪਰੋਂ ਫੋਲਡ ਕੀਤੀ ਹੋਈ ਲੈਸ ਦਿਸੇ ਨਾ। ਜੇ ਆਪਾਂ ਸੀਣ ਪੱਕੀ ਕਰਨੀ ਹੋਵੇ ਬੈਕ, ਇਸ ਤਰੀਕੇ ਨੀਚੇ ਨੂੰ ਕਰ ਦੇਣਾ, ਨੀਚੇ ਨੂੰ ਕਰਕੇ ਪੱਕੀ ਹੋ ਜਾਂਦੀ।